ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। Diljit Dosanjh ਦੀ ਹਮਾਇਤ ਕਰਨ ਬਦਲੇ Jasbir Jassi ਤੇ ਜਿਹੜੀ ਸ਼ਿਕਾਇਤ ਦਰਜ ਹੋਈ ਸੀ, ਹੁਣ Jasbir Jassi ਉਹਨਾਂ ਦਾ ਉਸ ਤੇ ਪਹਿਲਾ ਰਿਐਕਸ਼ਨ ਆ ਚੁੱਕਿਆ ਹੈ। ਸੋਸ਼ਲ ਮੀਡੀਆ ਤੇ ਉਹਨਾਂ ਨੇ ਪੋਸਟ ਪਾਈ ਹੈ ਤੇ ਜਿਸ ਦੇ ਵਿੱਚ ਉਹ ਲਿਖਦੇ ਨੇ ਕਿ ਜੇਕਰ ਪੰਜਾਬ ਤੇ ਪੰਜਾਬੀਅਤ ਦੀ ਸਹੀ ਹਮਾਇਤ ਕਰਨ ਬਦਲੇ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਇੱਕ ਛੱਡ ਕੇ ਹਜ਼ਾਰ ਹੋ ਜਾਣ, ਮੈਂ ਪੰਜਾਬ ਦੇ ਨਾਲ ਖੜਾ। ਤਾਂ Jasbir Jassi ਦਾ ਪਹਿਲਾ ਰਿਐਕਸ਼ਨ ਜਿਹੜਾ ਆ ਚੁੱਕਿਆ। ਤੁਹਾਨੂੰ ਦੱਸ ਦਈਏ ਕਿ Diljit Dosanjh ਦੀ ਸਪੋਰਟ ਕਰੀ ਸੀ Jasbir Jassi ਉਹਨਾਂ ਵੱਲੋਂ ਤੇ ਉਹਨਾਂ ਨੇ ਕਿਹਾ ਸੀ ਕਿ ਡਬਲ ਸਟੈਂਡਰਡ ਵਰਤਿਆ ਜਾ ਰਿਹਾ। ਤਾਂ ਇਸ ਗੱਲ ਨੂੰ ਲੈ ਕੇ Jasbir Jassi ਵੱਲੋਂ ਬਿਆਨ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਦਿੱਲੀ ਦੇ ਸੰਸਦ ਮਾਰਗ ਥਾਣੇ ਦੇ ਵਿੱਚ ਇੱਕ ਵਕੀਲ ਸਾਹਿਬਾਨ ਵੱਲੋਂ Jasbir Jassi ਤੇ ਸ਼ਿਕਾਇਤ ਦਰਜ ਕਰਵਾਈ ਗਈ ਸੀ। ਉਹਨਾਂ ਖਿਲਾਫ ਸ਼ਿਕਾਇਤ ਦਰਜ ਕਰਵਾਈ ਗਈ ਸੀ ਕਿ Jasbir Jassi ਦਾ ਜਿਹੜਾ ਬਿਆਨ ਹੈ ਦੋਹਰੇ ਮਾਪਦੰਡ ਵਾਲਾ, ਉਹ ਏਕਤਾ ਤੇ ਅਖੰਡਤਾ ਨੂੰ ਭੰਗ ਕਰਦਾ, ਕਿਉਂਕਿ ਤੁਹਾਨੂੰ ਦੱਸ ਦਈਏ ਕਿ ਵਕੀਲ ਸਾਹਿਬ ਨੇ ਇੱਥੇ ਤਰਕ ਇਹ ਦਿੱਤਾ ਸੀ ਕਿ Diljit Dosanjh ਨੇ ਜਿਹੜੇ ਉਹਨਾਂ ਨੇ ਜਿਹੜਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਪਾਕਿਸਤਾਨੀ ਅਦਾਕਾਰਾਂ ਨੂੰ ਲੈ ਕੇ। ਸੋਸ਼ਲ ਮੀਡੀਆ ਤੇ ਵੀ Jasbir Jassi ਦਾ ਬਿਆਨ ਕਾਫੀ ਵਾਇਰਲ ਹੋਇਆ ਸੀ, ਜਿਸ ਨੂੰ ਲੈ ਕੇ ਉਹਨਾਂ ਦਾ ਵਕੀਲ ਸਾਹਿਬ ਨੇ ਤਰਕ ਦਿੱਤਾ ਕਿ ਜਨਤਾ ਦੇ ਵਿੱਚ ਗੁੱਸਾ ਹੈ, ਕਿਉਂਕਿ ਇਹ ਬਿਆਨ ਨਾ ਸਿਰਫ ਅਸ਼ਾਂਤੀ ਨੂੰ ਵਧਾਵਾ ਦੇ ਰਿਹਾ ਹੈ ਬਲਕਿ ਸ਼ਹੀਦਾਂ ਦੀ ਕੁਰਬਾਨੀ ਦਾ ਵੀ ਅਪਮਾਨ ਹੈ। ਇਸ ਲਈ ਉਹਨਾਂ ਵੱਲੋਂ ਕੋਰਟ ਨੂੰ ਇਹ ਬੇਨਤੀ ਕੀਤੀ ਗਈ, ਥਾਣੇ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿ ਪੂਰੀ ਜਾਂਚ ਕੀਤੀ ਜਾਵੇ ਅਤੇ ਉਸ ਤੋਂ ਬਾਅਦ ਢੁਕਵੀਂ ਕਾਰਵਾਈ ਕੀਤੀ ਜਾਵੇ, ਕਿਉਂਕਿ ਤਾਂ ਜੋ ਕੋਈ ਵੀ ਕਲਾਕਾਰ ਵਿਅਕਤੀ ਦੇਸ਼ ਦੇ ਸ਼ਹੀਦਾਂ ਦੀ ਅਖੰਡਤਾ, ਸੁਰੱਖਿਆ ਤੇ ਭਾਵਨਾ ਦੇ ਨਾਲ ਨਾ ਖੇਡ ਸਕੇ। ਤਾਂ ਤੁਹਾਨੂੰ ਦੱਸ ਦਈਏ ਕਿ Jasbir Jassi ਦੇ ਖਿਲਾਫ ਸ਼ਿਕਾਇਤ ਦਰਜ ਹੋਈ ਸੀ ਦਿੱਲੀ ਦੇ ਸੰਸਦ ਮਾਰਗ ਥਾਣੇ ਦੇ ਵਿੱਚ। ਕਸੂਰ ਉਹਨਾਂ ਦਾ ਸਿਰਫ ਇਹ ਸੀ ਕਿ Diljit Dosanjh ਦੀ ਫਿਲਮ ਸਰਦਾਰ ਜੀ ਤਿੰਨ ਨੂੰ ਲੈ ਕੇ ਜਿਹੜਾ ਵਿਵਾਦ ਛਿੜਿਆ ਹੋਇਆ ਕਿ ਇਸ ਦੇ ਵਿੱਚ ਪਾਕਿਸਤਾਨੀ ਅਦਾਕਾਰਾ ਹਾਨੀਆ ਆਮੀਰ ਨੂੰ ਕਾਸਟ ਕੀਤਾ ਹੋਇਆ। ਇਸ ਤੋਂ ਬਾਅਦ Jasbir Jassi ਹੋਣਾ ਵੱਲੋਂ Diljit Dosanjh ਬਾਰੇ ਬਿਆਨ ਦਿੱਤਾ ਜਾਂਦਾ ਤੇ ਨਾਲ ਹੀ ਦੋਹਰੇ ਸਟੈਂਡਰਡ ਦੀ ਗੱਲ ਕੀਤੀ ਜਾਂਦੀ ਹੈ। ਉਹਨਾਂ ਦਾ ਕਹਿਣਾ ਹੈ ਕਿ ਭਾਰਤ ਦੀਆਂ ਫਿਲਮਾਂ ਦੇ ਵਿੱਚ ਅੱਸੀ ਫੀਸਦੀ ਗਾਣੇ ਪਾਕਿਸਤਾਨੀ ਨੇ ਜਾਂ ਫਿਰ ਪਾਕਿਸਤਾਨੀ ਦੀਆਂ ਤਰਜ਼ਾਂ ਚੋਰੀ ਕੀਤੀਆਂ ਗਈਆਂ ਨੇ, ਜਾਂ ਤਾਂ ਉਹਨਾਂ ਨੂੰ ਵੀ ਡਿਲੀਟ ਕੀਤਾ ਜਾਣਾ ਚਾਹੀਦਾ ਸੋਸ਼ਲ ਪਲੇਟਫਾਰਮ ਤੋਂ, ਜਾਂ ਫਿਰ ਇੱਕ ਕਲਾਕਾਰ, ਕਿਉਂਕਿ ਕਲਾ ਸਾਂਝੀ ਹੁੰਦੀ ਹੈ, ਕਲਾਕਾਰ ਸਾਂਝਾ ਹੁੰਦਾ, ਇਸ ਨੂੰ ਲੈ ਕੇ ਉਹਨਾਂ ਤੇ ਸ਼ਿਕਾਇਤ ਦਰਜ ਹੋਈ ਸੀ। ਤਾਂ ਹੁਣ Jasbir Jassi ਦਾ ਪਹਿਲਾ ਬਿਆਨ ਆ ਗਿਆ। ਉਹਨਾਂ ਨੇ ਕਿਹਾ ਕਿ ਜੇਕਰ ਪੰਜਾਬ ਤੇ ਪੰਜਾਬੀਆਂ ਦੀ ਹਮਾਇਤ ਸੱਚੀ ਸੁੱਚੀ ਹਮਾਇਤ ਕਰਨ ਦੇ ਬਦਲੇ ਜੇਕਰ ਐਫ ਆਈ ਆਰ ਦਰਜ ਹੁੰਦੀ ਹੈ ਤਾਂ ਉਹਨਾਂ ਨੇ ਕਿਹਾ ਕਿ ਇੱਕ ਦੇ ਬਦਲੇ ਚਾਹੇ ਹਜ਼ਾਰ ਹੋ ਜਾਣ, ਮੈਂ ਪੰਜਾਬ ਦੇ ਨਾਲ ਖੜਾ। ਤਾਂ ਹੁਣ ਤੁਸੀਂ ਕਮੈਂਟ ਬਾਕਸ ਦੇ ਰਾਹੀਂ ਦੱਸ ਸਕਦੇ ਹੋ ਕਿ Jasbir Jassi ਦਾ ਇਹ ਬਿਆਨ ਤੁਹਾਨੂੰ ਕਿਵੇਂ ਲੱਗਾ ਹੈ, ਕੀ ਤੁਸੀਂ ਇਸ ਬਿਆਨ ਦੇ ਨਾਲ ਸਹਿਮਤ ਹੋ? ਤਾਂ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰੋ।